ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਅੱਜ ਬਣਾਉਣ ਜਾ ਰਹੇ ਹਾਂ ਸੋਇਆਬੀਨ ਦੀਆਂ ਬੜੀਆਂ। ਕੱਲੀਆਂ ਬੜੀਆਂ ਨਹੀਂ, ਆਪਾਂ ਹੋਰ ਵੀ ਨਾਲ ਕੁਛ ਪਾਵਾਂਗੇ। ਦੋ ਲਈਆਂ ਮੈਂ ਸ਼ਿਮਲਾ ਮਿਰਚਾਂ ਤੇ ਦੋ ਲਏ ਸੀ ਪਿਆਜ਼, ਤੇ ਇਹ ਚੀਜ਼ਾਂ ਦੇ ਆਪਾਂ ਬਣਾਵਾਂਗੇ, ਨਾਲ ਥੋੜ੍ਹਾ ਜਿਹਾ ਜੀਰਾ। ਤੇ ਆਪਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਸੋਇਆਬੀਨ ਦੀਆਂ ਬੜੀਆਂ ਨੂੰ ਦਾ ਪਾਣੀ ਮੈਂ ਜੋ ਪਾ ਕੇ ਰੱਖਿਆ ਸੀ, ਮੈਂ ਅੱਧੇ ਘੰਟੇ ਲਈ ਭਿਉਂ ਕੇ ਰੱਖੀਆਂ, ਜਿਹਦੇ ਵਿੱਚ ਮੈਂ ਨਮਕ ਔਰ ਹਲਦੀ ਵੀ ਪਾਈ ਸੀ। ਨਮਕ ਪਾਉਣ ਦਾ ਮਤਲਬ ਤਾਂ ਇਹ ਸੀਗਾ ਆਪਣਾ ਕਿ ਚੰਗੀ ਤਰ੍ਹਾਂ ਪੋਲੀਆਂ ਹੋ ਜਾਣਗੀਆਂ ਔਰ ਜਲਦੀ ਹੋ ਜਾਣਗੀਆਂ। ਆਓ ਆਪਾਂ ਪਾਣੀ ਨਿਚੋੜ ਕੇ ਤੁਹਾਨੂੰ ਫਿਰ ਅਗਲੀ ਪ੍ਰਕਿਰਿਆ ਸ਼ੁਰੂ ਕਰਦੇ ਹਾਂ। ਆਪਾਂ ਕੜਾਹੀ ਵਿੱਚ ਘਿਓ ਗਰਮ ਧਰ ਦਿੱਤਾ, ਤਾਂ ਹੁਣ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜੋ ਬੜੀਆਂ ਪਾਣੀ 'ਚ ਭਿਉਂਤੀਆਂ ਸੀ, ਉਹਨਾਂ ਨੂੰ ਆਪਾਂ ਥੋੜ੍ਹਾ ਫਰਾਈ ਕਰਾਂਗੇ, ਕਿਉਂਕਿ ਫਰਾਈ ਕਰਨ ਦੇ ਨਾਲ ਅੰਦਰਲਾ ਜੋ ਕੱਚਾਪਣ ਹੋਏਗਾ ਉਹ ਜਲਦੀ ਨਿਕਲ ਜਾਏਗਾ। ਆਪਾਂ ਜ਼ਿਆਦਾ ਵੀ ਫਰਾਈ ਨਹੀਂ ਕਰਨੀਆਂ, ਥੋੜ੍ਹਾ ਸੇਕ ਲਵਾਵਾਂਗੇ ਆਪਾਂ ਇਹਨਾਂ ਨੂੰ। ਇਹਨਾਂ ਨੂੰ ਆਪਾਂ ਹਿਲਾਉਂਦੇ ਰਹਾਂਗੇ। ਜ਼ਿਆਦਾ ਵੀ ਨਹੀਂ ਆਪਾਂ ਫਰਾਈ ਕਰਨੀਆਂ ਕਿ ਇਹਨਾਂ 'ਚ ਚੀੜਾਪਣ ਜਿਹਾ ਆ ਜੇ, ਪਰ ਆਪਾਂ ਹਲਕਾ ਜਿਹਾ ਹੀ ਇਹਨਾਂ ਨੂੰ ਘਿਓ ਦੇ ਵਿੱਚ ਪਾਵਾਂਗੇ ਔਰ ਨਾਲ ਦੀ ਨਾਲ ਆਪਾਂ ਇਹਨਾਂ ਨੂੰ ਹਿਲਾਉਂਦੇ ਰਹਾਂਗੇ। ਜਦ ਆਪਾਂ ਇਹਨਾਂ ਨੂੰ ਪਹਿਲਾਂ ਘਿਓ ਦੇ ਵਿੱਚ ਇੱਦਾਂ ਫਰਾਈ ਕਰਦੇ ਹਾਂ ਤਾਂ ਇਹਨਾਂ ਦਾ ਟੇਸਟ ਵੱਖਰਾ ਹੀ ਹੋਏਗਾ ਸਬਜ਼ੀ ਦਾ। ਤੇ ਆਪਾਂ ਜ਼ਿਆਦਾ ਅੱਧਾ ਘੰਟਾ ਭਿਉਂ ਕੇ ਰੱਖੀਆਂ ਤੇ ਉਹਦੇ ਨਾਲ ਇਹਨਾਂ ਦੀ ਫੁਲਾਵਟ ਵੀ ਕਾਫੀ ਹੋ ਗਈ ਹੈ। ਆਪਾਂ ਘੱਟ ਸੇਕ ਦੇ ਉੱਪਰ ਹੀ ਇਹਨਾਂ ਨੂੰ ਤਿਆਰ ਕਰ ਰਹੇ ਹੈਗੇ। ਜ਼ਿਆਦਾ ਸੇਕ ਨਹੀਂ ਕਰਨਾ ਚਾਹੀਦਾ, ਕਿਉਂਕਿ ਜ਼ਿਆਦਾ ਸੇਕ ਦੇ ਨਾਲ ਉੱਪਰੋਂ ਜਲ ਜਾਂਦੀਆਂ ਤੇ ਵਿੱਚੋਂ ਹੀ ਕੱਚਾਪਣ ਰਹਿ ਜਾਂਦਾ ਇਹਨਾਂ ਦਾ। ਹਾਂਜੀ, ਆਪਾਂ ਹਿਲਾਉਂਦੇ ਰਹਾਂਗੇ ਇਹਨਾਂ ਨੂੰ। ਜ਼ਿਆਦਾ ਨਹੀਂ, ਆਪਾਂ 1 ਮਿੰਟ ਹੀ ਸੇਕ ਲਵਾਉਣਾ ਸੀ, ਜੋ ਕਿ ਆਪਾਂ ਸੇਕ 1 ਮਿੰਟ ਲਈ ਲਵਾ ਲਿਆ। ਹੁਣ ਆਪਾਂ ਇਹਨੂੰ ਕੱਢਾਂਗੇ ਬਾਹਰ ਘਿਓ ਦੇ ਵਿੱਚੋਂ। ਤਾਂ ਥੋੜ੍ਹਾ ਦੇਖੋ ਕਲਰ ਆ ਗਿਆ, ਬਰਾਊਨ ਕਲਰ ਆ ਗਿਆ ਥੋੜ੍ਹਾ। ਹਾਂਜੀ, ਆਪਾਂ ਜ਼ਿਆਦਾ ਨਹੀਂ ਇਹਨਾਂ ਨੂੰ ਫਰਾਈ ਕਰਨਾ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਥੋੜ੍ਹਾ ਪਿਆਜ਼। ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼, ਜੋ ਕਿ ਆਪਾਂ ਨੇ 2 ਪਿਆਜ਼ ਕੱਟੇ ਸੀਗੇ। ਘੱਟ ਸੇਕ ਦੇ ਉੱਪਰ ਹੀ ਪਾਵਾਂਗੇ। ਪਿਆਜ਼ ਵੀ ਆਪਾਂ ਘੱਟ ਸੇਕ ਦੇ ਨਾਲ ਹੀ ਫਰਾਈ ਕਰਾਂਗੇ। ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜੀਰਾ। ਜੀਰਾ ਪਿਆਜ਼ ਪਾਉਣ ਤੋਂ ਬਾਅਦ ਹੀ ਪਾਵਾਂਗੇ ਆਪਾਂ। ਤੁਹਾਡੇ ਕੋਲੇ ਪਾਊਡਰ ਆ ਤਾਂ ਤੁਸੀਂ ਉਹਨੂੰ ਪਾਊਡਰ ਵੀ ਪਾ ਸਕਦੇ ਹੋ।
ਹਾਂਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਜਦ ਤੱਕ ਇਹ 2 ਮਿੰਟ ਦਾ ਸੇਕ ਲੱਗੇ। ਆਪਾਂ ਇਹਨੂੰ ਹਲਕੇ ਅੱਗ 'ਤੇ ਕਰਾਂਗੇ ਤੇ ਔਰ ਨਾਲ ਦੀ ਨਾਲ ਆਪਾਂ ਇਹਨਾਂ ਪਿਆਜ਼ ਨੂੰ ਹਿਲਾਉਂਦੇ ਰਹਾਂਗੇ। ਇੱਕ ਤਾਂ ਪਿਆਜ਼ ਥੱਲੇ ਨਹੀਂ ਲੱਗਣਗੇ ਤੇ ਦੂਸਰਾ ਇਹਨਾਂ ਦਾ ਟੇਸਟ ਵੱਖਰਾ ਹੋਏਗਾ ਜਦ ਆਪਾਂ ਘੱਟ ਸੇਕ ਦੇ ਉੱਪਰ ਭੁੰਨਦੇ ਇਹਨਾਂ ਨੂੰ, ਨਹੀਂ ਤਾਂ ਜਲ ਜਾਂਦੇ ਨੇ। ਹਾਂਜੀ, ਆਪਣੇ ਪਿਆਜ਼ ਵੀ ਹਲਕੇ ਬਰਾਊਨ ਹੋਣ ਲੱਗ ਗਏ। ਇਹਦੇ ਵਿੱਚ ਪਾਵਾਂਗੇ ਆਪਾਂ ਸ਼ਿਮਲਾ ਮਿਰਚ। ਹੁਣ ਆਪਾਂ ਸ਼ਿਮਲਾ ਮਿਰਚ ਨੂੰ ਭੁੰਨਾਂਗੇ। ਇੱਦਾਂ ਆਪਾਂ ਫਰਾਈ ਕਰਾਂਗੇ ਤਾਂ ਆਪਾਂ ਨੂੰ ਵਿੱਚ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪੈਣੀਗੀ, ਕਿਉਂਕਿ ਸਬਜ਼ੀ ਭੁੰਨਣ ਨੂੰ ਵੀ ਪਾਣੀ ਥੋੜ੍ਹਾ ਜ਼ਰੂਰਤ ਹੁੰਦੀ ਹੈ। ਪਹਿਲਾਂ ਉਹ ਸੋਇਆਬੀਨ ਫਰਾਈ ਕਰਨ ਦੇ ਨਾਲ ਤਾਂ ਉਹ ਵੀ ਭੁੱਜ ਜਾਂਦੇ ਨੇ। ਆਪਾਂ ਹਰ ਸਬਜ਼ੀ ਵੀ ਪਾਈਏ ਤਾਂ ਹਿਲਾਉਂਦੇ ਰਹਿਣਾ ਜ਼ਰੂਰੀ ਆ। ਆਪਾਂ ਇਹਦੇ ਵਿੱਚ ਥੋੜ੍ਹਾ ਨਮਕ ਪਾਵਾਂਗੇ ਕਿ ਜਲਦੀ ਬਣ ਜਾਏਗੀ ਸਬਜ਼ੀ। ਹਲਕਾ ਨਮਕ ਪਾਵਾਂਗੇ, ਜ਼ਿਆਦਾ ਨਹੀਂ, ਕਿਉਂਕਿ ਸੋਇਆਬੀਨ ਦੇ ਵਿੱਚ ਵੀ ਨਮਕ ਪਾਇਆ। ਆਪਾਂ ਹਿਲਾਉਂਦੇ ਰਹਿਣਾ ਥੋੜ੍ਹਾ ਥੋੜ੍ਹਾ ਕਰਕੇ ਸੇਕ ਦੇ ਉੱਪਰ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਸੋਇਆਬੀਨ ਦੀਆਂ ਬੜੀਆਂ। ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਲਸਣ ਦਾ ਪੇਸਟ ਜੋ ਆਪਣੇ ਕੋਲੇ ਰੈਡੀਮੇਡ ਆ, ਉਹ ਵੀ ਆਪਾਂ ਥੋੜ੍ਹਾ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਕੁਛ ਆਪਣਾ ਪੇਸਟ ਜੋ ਆਪਾਂ ਟਮਾਟਰਾਂ ਦਾ ਪੇਸਟ ਤਿਆਰ ਕੇ ਰੱਖਿਆ, ਉਹਦੇ ਵਿੱਚ ਵੀ ਆਪਣਾ ਲਸਣ ਦਾ ਪੇਸਟ ਪਾਇਆ ਹੋਇਆ। ਆਪਾਂ ਥੋੜ੍ਹੇ ਥੋੜ੍ਹੇ ਸੇਕ 'ਤੇ ਇਹਨਾਂ ਨੂੰ ਭੁੰਨਦੇ ਔਰ ਹਿਲਾਉਂਦੇ ਰਹਿਣਾ। ਆਪਾਂ ਹੁਣ ਇਹਨੂੰ ਥੋੜ੍ਹਾ 10 ਮਿੰਟ ਲਈ ਢੱਕ ਕੇ ਰੱਖਾਂਗੇ ਜਦ ਤੱਕ ਇਹ ਤਿਆਰ ਹੋ ਜਾਣਗੀਆਂ। ਹਾਂਜੀ, ਆਪਣੀ ਸ਼ਿਮਲਾ ਮਿਰਚ, ਪਨੀਰ, ਇਹਨਾਂ ਚੀਜ਼ਾਂ ਨੂੰ ਆਪਣਾ ਲੱਗ ਗਿਆ ਸੇਕ। ਹਾਂਜੀ, ਆਪਣਾ ਇਹ ਸਬਜ਼ੀ ਨੂੰ ਸੇਕ ਲੱਗ ਗਿਆ ਸੋਇਆਬੀਨ ਦਾ, ਬੜੀ ਸ਼ਿਮਲਾ ਮਿਰਚ ਔਰ ਪਿਆਜ਼। ਆਪਾਂ ਇਹ 'ਚ ਪਾਵਾਂਗੇ 2 ਚਮਚੇ ਜੋ ਆਪਾਂ ਪੇਸਟ ਬਣਾ ਕੇ ਰੱਖਿਆ ਟਮਾਟਰ ਲਸਣ ਦਾ। ਤੁਸੀਂ ਧਨੀਆ ਨਹੀਂ ਪਾਉਣਾ, ਪਾਊਡਰ ਪਾਉਣਾ ਲਾਸਟ ਪਾਓ। ਵੈਸੇ ਇਹਦੇ ਵਿੱਚ ਆਪਣਾ ਆਲਰੇਡੀ ਧਨੀਆ ਪੀਸਿਆ ਹੋਇਆ। ਆਪਾਂ ਮਿਰਚ ਨਹੀਂ ਪਾਵਾਂਗੇ ਸਬਜ਼ੀ 'ਚ, ਕਿਉਂਕਿ ਇਹਦੇ ਵਿੱਚ ਵੀ ਮਿਰਚ ਪਾਈ ਹੋਈ ਆ। ਤੁਹਾਨੂੰ ਬਾਅਦ 'ਚ ਘੱਟ ਲੱਗੇ ਤੁਸੀਂ ਪਾ ਸਕਦੇ ਹੋ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਘੱਟ ਸੇਕ ਦੇ ਉੱਪਰ ਹੀ ਰੱਖੀ ਹੈ। ਦੇਖੋ, ਪਿਆਜ਼ 'ਚ ਨਮਕ ਪਾਇਆ ਸੀ ਆਪਾਂ, ਚੀਜ਼ਾਂ 'ਚ ਥੋੜ੍ਹਾ ਪਾਣੀ ਨਿਕਲਿਆ ਹੈ। ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਕਿਉਂਕਿ ਸਾਰਿਆਂ ਦੇ ਵਿੱਚ ਹੀ ਆਪਣਾ ਜੋ ਪੇਸਟ ਸੀ ਉਹ ਰਚ ਜਾਵੇ। ਇਹਨੂੰ ਆਪਾਂ ਸੇਕ ਲਵਾਵਾਂਗੇ 3 ਤੋਂ 4 ਮਿੰਟ ਲਈ, ਕਿਉਂਕਿ ਆਪਣਾ ਜੋ ਪੇਸਟ ਇਹਦੇ ਵਿੱਚ ਪਾਇਆ ਹੋਇਆ ਉਹ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਏਗਾ। ਆਪਣਾ ਪੇਸਟ ਇਹਦੇ ਵਿੱਚ ਰਚ ਗਿਆ, ਚੰਗੀ ਤਰ੍ਹਾਂ ਮਿਕਸ ਹੋ ਗਿਆ। ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਪਨੀਰ, ਕਿਉਂਕਿ ਪਨੀਰ ਵੀ ਆਪਾਂ ਘਰੇ ਹੀ ਤਿਆਰ ਕੀਤਾ ਸੀ, ਬਾਹਰੋਂ ਨਹੀਂ ਲਿਆ। ਆਪਾਂ ਹੁਣ 2 ਤੋਂ 3 ਮਿੰਟ ਆਪਾਂ ਪਨੀਰ ਵੀ ਇਹਦੇ ਵਿੱਚ ਸੇਕ ਲਵਾਵਾਂਗੇ, ਕਿਉਂਕਿ ਆਪਣੇ ਪਨੀਰ ਦੇ ਵਿੱਚ ਵੀ ਮਸਾਲਾ ਰਚ ਜਾਏਗਾ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਂਦੇ ਹਾਂ ਇਹਨੂੰ। ਆਪਾਂ ਢੱਕ ਦਿਆਂਗੇ, ਢੱਕ ਕੇ ਇਹਦੇ ਨਾਲ ਫਿਰ ਆਪਣਾ ਸੇਕ ਚੰਗੀ ਤਰ੍ਹਾਂ ਲੱਗ ਜਾਏਗਾ। ਹਾਂਜੀ, ਆਪਣਾ ਤਿਆਰ ਹੈ ਪਨੀਰ ਵੈਸੇ, ਪਰ ਆਪਾਂ ਇਹ 'ਚ ਪਾਵਾਂਗੇ ਥੋੜ੍ਹੀ ਜਿਹੀ ਹਲਦੀ। ਨਮਕ ਆਪਾਂ ਪਹਿਲਾਂ ਹੀ ਪਾ ਚੁੱਕੇ ਹਾਂ। ਥੋੜ੍ਹੀ ਹਲਦੀ ਪਾਵਾਂਗੇ, ਥੋੜ੍ਹੀ ਪਾਵਾਂਗੇ ਦੇਗੀ ਮਿਰਚ, ਜੋ ਕਿ ਕਲਰ ਬੜਾ ਅੱਛਾ ਦੇਗੀ। ਥੋੜ੍ਹਾ ਪਾਵਾਂਗੇ ਆਪਾਂ ਬਟਰ ਪਨੀਰ ਮਸਾਲਾ, ਜੋ ਕਿ ਬਟਰ ਪਨੀਰ ਮਸਾਲੇ ਬਣਾਉਣ ਦੇ ਨਾਲ ਤਾਂ ਹੋਰ ਵੀ ਟੇਸਟ ਹੋ ਜਾਂਦੀ ਹੈ ਸਬਜ਼ੀ। ਬਟਰ ਪਨੀਰ ਮਸਾਲਾ ਆਪਾਂ ਚੰਗੀ ਤਰ੍ਹਾਂ ਸਾਰੇ ਮਿਕਸ ਕਰਾਂਗੇ। ਇਹਨਾਂ ਨੂੰ ਆਪਾਂ ਹਿਲਾਉਂਦੇ ਰਹਿਣਾ ਵਾ, ਕਿਉਂਕਿ ਦੇਗੀ ਮਿਰਚ ਵੀ ਕਲਰ ਅੱਛਾ ਦਿੰਦੀ ਹੈ, ਹਲਦੀ ਵੀ ਰਚ ਜਾਏਗੀ ਤਾਂ ਅੱਛਾ ਕਲਰ ਦੇਗੀ। ਸਿਰਫ 1 ਮਿੰਟ ਲਈ ਸੇਕ ਲਵਾਵਾਂਗੇ ਕਿ ਆਪਾਂ ਨੂੰ ਹਲਦੀ ਦਾ ਕੱਚਾਪਣ ਮਹਿਸੂਸ ਨਾ ਹੋਵੇ। ਹਾਂਜੀ, ਆਪਣਾ soya chilli paneer ਤਿਆਰ ਹੈ ਤੇ ਤੁਸੀਂ ਇਹਨੂੰ ਬੜੇ ਜਲਦੀ ਟਾਈਮ ਨਾਲ, ਬਹੁਤ ਘੱਟ ਹੀ ਸਮੇਂ ਦੇ ਵਿੱਚ ਆਪਾਂ ਤਿਆਰ ਕਰ ਸਕਦੇ ਹਾਂ। ਆਪਣੇ ਬੱਚਿਆਂ ਨੂੰ ਘਰ ਵਿੱਚ ਹੀ ਬਣਾ ਕੇ ਇਹ ਚੀਜ਼ਾਂ ਦਿਓ, ਜੋ ਕਿ ਬੱਚਿਆਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਾ ਪਵੇ। ਨਹੀਂ ਤਾਂ ਬੱਚੇ ਤੁਹਾਨੂੰ ਪਤਾ ਕਿ ਬਾਹਰ ਦਾ ਖਾਣਾ ਹੀ ਜ਼ਿਆਦਾ ਲਾਈਕ ਕਰਦੇ ਆ। ਅਗਰ ਅੱਛਾ ਖਾਣਾ ਘਰੇ ਬਣਾਵਾਂਗੇ ਤਾਂ ਸਾਡੇ ਬੱਚੇ ਬਾਹਰ ਖਾਣਾ ਨਹੀਂ ਖਾਣ ਜਾਣਗੇ। ਹਾਂਜੀ, ਲਓ ਜੀ, ਆਪਣਾ soya chilli paneer ਤਿਆਰ ਹੈ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।